ਅੱਜ ਕੀ ਲੈ ਕੇ ਆਏ ਹੋ ਜੀ ਤੁਸੀਂ? ਅੱਜ ਫਿਰ ਆਣਾ ਪਿਆ, ਕੱਲ ਪਰਸੋਂ ਵੀ ਤੁਸੀਂ ਕਾਫੀ ਐਕਟਿਵ ਸੀਗੇ ਇਹਨਾਂ ਸਾਰੀਆਂ ਚੀਜ਼ਾਂ ਤੇ।
ਜਿਸ ਤਰੀਕੇ ਦੇ ਨਾਲ ਜਿਹੜਾ ਪੰਚਾਇਤੀ ਚੋਣਾਂ ਦਾ ਪ੍ਰੋਸੈਸ ਚੱਲ ਰਿਹਾ, ਇਹਨੂੰ ਸੂਬਾ ਸਰਕਾਰ ਨੇ ਹਾਈਜੈਕ ਕੀਤਾ, ਇਹਦੇ ਨੁਮਾਇੰਦਿਆਂ ਨੇ, ਐਮਐਲਏ ਨੇ ਹਾਈਜੈਕ ਕੀਤਾ। ਅੱਜ ਚਾਹੇ ਮਜੀਠਾ ਹੋਵੇ, ਜਲਾਲਾਬਾਦ ਹੋਵੇ, ਗੁਰੂ ਹਰਸਹਾਇ ਹੋਵੇ, ਮੋਗਾ ਹੋਵੇ, ਉੱਥੇ ਦੀਆਂ ਤਸਵੀਰਾਂ, ਪਟਿਆਲੇ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਨੋਮੀਨੇਸ਼ਨ ਤੱਕ ਨਹੀਂ ਭਰਨ ਦਿੱਤਾ ਜਾ ਰਿਹਾ। ਜਿਹੜੇ ਵਿਰੋਧੀ ਧਿਰ ਦੇ ਉਮੀਦਵਾਰ ਨੇ, ਉਹਨਾਂ ਨੂੰ ਗੁੰਡਿਆਂ ਦੀ ਮਦਦ ਨਾਲ, ਪੁਲਿਸ ਦੀ ਮਦਦ ਨਾਲ ਰੋਕ ਕੇ, ਉਹਨਾਂ ਦੇ ਕਾਗਜ਼ ਖੋਹ ਕੇ, ਫਾੜ ਕੇ, ਜਿੱਦਾਂ ਆਪਾਂ ਡੀਜੇ ਤੇ ਨੋਟ ਨਹੀਂ ਉਡਾਉਂਦੇ, ਇਸ ਤਰੀਕੇ ਦੇ ਨਾਲ ਉਡਾਏ ਜਾ ਰਹੇ ਨੇ। Bhagwant Mann ਸਾਹਿਬ ਨੂੰ ਕਹਿਣਾ ਕਿ ਭਾਈ ਜੇ ਆਹੀ ਕੁਝ ਕਰਨਾ ਸੀ ਫਿਰ ਚੋਣਾਂ ਕਰਾਉਂਦੇ ਹੀ ਨਾ, ਫਿਰ ਸਿੱਧੇ ਆਪਦੇ ਸਰਪੰਚ ਹੀ ਨੋਮੀਨੇਟ ਕਰ ਦਿਓ, ਕਿਉਂਕਿ ਸਰਕਾਰ ਐਡੀ ਅਨਪਪੂਲਰ ਹੈ, ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਹੋਏ। ਹੁਣ ਟੇਢੇ ਢੰਗ ਦੇ ਨਾਲ ਜਿਹੜੇ ਸਰਕਾਰ ਦੇ ਚਹੇਤੇ ਨੇ, ਉਹਨਾਂ ਨੂੰ ਸਰਪੰਚੀਆਂ ਤੇ ਕਾਬਜ਼ ਕਰਾਉਣ ਦੀ ਜਿਹੜੀ ਇਹ ਕਵਾਇਦ ਚੱਲ ਰਹੀ ਹੈ, ਇਹਦਾ ਸਖਤ ਵਿਰੋਧ। ਤੁਸੀਂ ਦੇਖੋ ਕਿ ਵਿਰੋਧੀ ਧਿਰਾਂ ਦੇ ਨੋਮੀਨੇਸ਼ਨ ਪੇਪਰ ਨੇ ਸੜਕ ਦੇ ਉੱਤੇ ਕਿਸ ਤਰੀਕੇ ਖੰਡਾਏ ਜਾ ਰਹੇ ਨੇ।
ਸਰਕਾਰ ਨੇ ਤਾਂ, ਜੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਤਾਂ ਇੱਥੇ ਤੱਕ ਕਹਿਤਾ ਸੀ ਕਿ ਜਿੱਥੋਂ ਤੱਕ ਹੋ ਸਕੇ ਤੁਸੀਂ ਪੂਰੀ ਤਰੀਕੇ ਦੇ ਨਾਲ ਸਰਬਸੰਮਤੀ ਦੇ ਨਾਲ ਹੀ ਸਰਪੰਚੀ ਜਿਹੜੀ ਹੈ ਉਹ ਕਰ ਲਓ ਕਾਇਮ।
ਦੇਖੋ, ਸਰਬਸੰਮਤੀ ਦਾ ਤਾਂ ਇਹ ਹਾਲਾਤ ਹੈ ਕਿ ਮੁੱਖ ਮੰਤਰੀ ਦੇ ਆਪਣੇ ਪਿੰਡ 'ਚ ਸਰਬਸੰਮਤੀ ਕਰਾਉਣ ਲਈ ਮੁੱਖ ਮੰਤਰੀ ਆਪ ਬੈਠੇ ਨੇ ਜਾ ਕੇ। ਮੁੱਖ ਮੰਤਰੀ ਦਾ ਆਪਦਾ ਪਿੰਡ ਮੁੱਖ ਮੰਤਰੀ ਦੀ ਨਹੀਂ ਸੁਣ ਰਿਹਾ, ਦੋ ਦਿਨ ਤੋਂ ਪੰਜਾਬ ਨੂੰ ਛੱਡ ਕੇ ਸਤੌਜ ਦੇ ਵਿੱਚ ਕੈਂਪ ਕਰਕੇ ਬੈਠੇ ਨੇ। ਸੋ ਮੁੱਖ ਮੰਤਰੀ ਸਾਹਿਬ ਜਿਹੜੇ ਵੱਡੇ ਦਮਗਜੇ ਮਾਰਦੇ ਹੋ ਕਿ ਜੀ ਮੈਂ ਬਿਨਾਂ ਚੋਣ ਨਿਸ਼ਾਨ ਤੋਂ ਕਰਾ ਰਿਹਾ, ਇਹ ਚੋਣਾਂ ਤਾਂ ਹਮੇਸ਼ਾ ਬਿਨਾਂ ਚੋਣ ਨਿਸ਼ਾਨ ਤੋਂ ਹੁੰਦੀਆਂ ਨੇ।
ਕੱਲ ਜੀ ਤੁਸੀਂ ਦੇਖ ਰਹੇ ਹੋ D five channel Punjabi. Akali Dal ਦਾ ਵਫਦ ਅੱਜ ਫਿਰ ਪੰਚਾਇਤੀ ਚੋਣਾਂ ਦੇ ਵਿੱਚ ਜੋ ਅੱਜ ਕੱਲ ਤੋਂ ਉਹਨਾਂ ਦੇ ਬਾਰ-ਬਾਰ ਸ਼ਿਕਾਇਤਾਂ ਡਿਫਰੈਂਟ ਡਿਫਰੈਂਟ ਪਾਰਟੀਆਂ ਜਿਹੜੇ ਵਿਰੋਧੀ ਧਿਰਾਂ ਨੇ ਉਹਨਾਂ ਵੱਲੋਂ ਆ ਰਹੀਆਂ ਨੇ ਕਿ ਫਾਰਮ ਜਿਹੜੇ ਨੇ ਉਹ ਨਹੀਂ ਭਰਨ ਦਿੱਤੇ ਜਾ ਰਹੇ ਨੋਮੀਨੇਸ਼ਨ ਪੇਪਰਸ ਨੂੰ ਲੈ ਕੇ, ਜਾਂ ਹੋਰ ਕੀ ਕਿਤੇ ਨਾ ਕਿਤੇ ਜਿਹੜੀ ਹੈ ਕਾਨੂੰਨ ਵਿਵਸਥਾ ਜਿਹੜੀ ਠੀਕ ਠਾਕ ਨਹੀਂ। ਅੱਜ ਫਿਰ ਸਟੇਟ Election Commission ਦੇ ਕੋਲ ਇੱਥੇ ਆਇਆ ਹੈ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। Arshdeep Kaler ਸਾਡੇ ਨਾਲ ਨੇ। ਅੱਜ ਕੀ ਲੈ ਕੇ ਆਏ ਹੋ ਜੀ ਤੁਸੀਂ? ਅੱਜ ਫਿਰ ਆਣਾ ਪਿਆ, ਕੱਲ ਪਰਸੋਂ ਵੀ ਤੁਸੀਂ ਕਾਫੀ ਐਕਟਿਵ ਸੀਗੇ ਇਹਨਾਂ ਸਾਰੀਆਂ ਚੀਜ਼ਾਂ ਤੇ।
ਦੇਖੋ, ਜਿਸ ਤਰੀਕੇ ਦੇ ਨਾਲ ਜਿਹੜਾ ਪੰਚਾਇਤੀ ਚੋਣਾਂ ਦਾ ਪ੍ਰੋਸੈਸ ਚੱਲ ਰਿਹਾ, ਇਹਨੂੰ ਸੂਬਾ ਸਰਕਾਰ ਨੇ ਹਾਈਜੈਕ ਕੀਤਾ, ਇਹਦੇ ਨੁਮਾਇੰਦਿਆਂ ਨੇ, ਐਮਐਲਏ ਨੇ ਹਾਈਜੈਕ ਕੀਤਾ। ਇਹ ਲੋਕਤੰਤਰ ਦਾ ਕਤਲ। ਅੱਜ ਚਾਹੇ ਮਜੀਠਾ ਹੋਵੇ, ਜਲਾਲਾਬਾਦ ਹੋਵੇ, ਗੁਰੂ ਹਰਸਹਾਇ ਹੋਵੇ, ਮੋਗਾ ਹੋਵੇ, ਉੱਥੇ ਦੀਆਂ ਤਸਵੀਰਾਂ, ਪਟਿਆਲੇ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਨੋਮੀਨੇਸ਼ਨ ਤੱਕ ਨਹੀਂ ਭਰਨ ਦਿੱਤਾ ਜਾ ਰਿਹਾ। ਜਿਹੜੇ ਵਿਰੋਧੀ ਧਿਰ ਦੇ ਉਮੀਦਵਾਰ ਨੇ, ਉਹਨਾਂ ਨੂੰ ਗੁੰਡਿਆਂ ਦੀ ਮਦਦ ਨਾਲ, ਪੁਲਿਸ ਦੀ ਮਦਦ ਨਾਲ ਰੋਕ ਕੇ, ਉਹਨਾਂ ਦੇ ਕਾਗਜ਼ ਖੋਹ ਕੇ, ਫਾੜ ਕੇ, ਜਿੱਦਾਂ ਆਪਾਂ ਡੀਜੇ ਤੇ ਨੋਟ ਨਹੀਂ ਉਡਾਉਂਦੇ, ਇਸ ਤਰੀਕੇ ਦੇ ਨਾਲ ਉਡਾਏ ਜਾ ਰਹੇ ਨੇ। ਤਾਂ ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਕਹਿਣਾ ਕਿ ਭਾਈ ਜੇ ਆਹੀ ਕੁਝ ਕਰਨਾ ਸੀ ਫਿਰ ਚੋਣਾਂ ਕਰਾਉਂਦੇ ਹੀ ਨਾ, ਫਿਰ ਸਿੱਧੇ ਆਪਦੇ ਸਰਪੰਚ ਹੀ ਨੋਮੀਨੇਟ ਕਰ ਦਿਓ, ਕਿਉਂਕਿ ਸਰਕਾਰ ਐਡੀ ਅਨਪਪੂਲਰ ਹੈ, ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਹੋਏ। ਹੁਣ ਟੇਢੇ ਢੰਗ ਦੇ ਨਾਲ ਜਿਹੜੇ ਸਰਕਾਰ ਦੇ ਚਹੇਤੇ ਨੇ, ਉਹਨਾਂ ਨੂੰ ਸਰਪੰਚੀਆਂ ਤੇ ਕਾਬਜ਼ ਕਰਾਉਣ ਦੀ ਜਿਹੜੀ ਇਹ ਕਵਾਇਦ ਚੱਲ ਰਹੀ ਹੈ, ਇਹਦਾ ਸਖਤ ਵਿਰੋਧ ਅੱਜ ਪੰਜਾਬ ਦੇ ਵਿੱਚ ਹੈ। ਦੇਖੋ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਆਹ, ਤੁਸੀਂ ਦੇਖੋ ਕਿ ਵਿਰੋਧੀ ਧਿਰਾਂ ਦੇ ਨੋਮੀਨੇਸ਼ਨ ਪੇਪਰ ਨੇ ਸੜਕ ਦੇ ਉੱਤੇ ਕਿਸ ਤਰੀਕੇ ਖੰਡਾਏ ਜਾ ਰਹੇ ਨੇ।
ਨੋਮੀਨੇਸ਼ਨ ਪੇਪਰ ਭਰਨ ਤੋਂ ਰੋਕਿਆ ਜਾ ਰਿਹਾ। ਤੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਅੱਜ ਬਿਕਰਮ ਮਜੀਠੀਆ ਸਾਹਿਬ ਨੇ ਮਜੀਠੇ ਤੋਂ ਉਹਦੀਆਂ ਤਸਵੀਰਾਂ ਭੇਜੀਆਂ ਨੇ ਕਿ ਉਹਨਾਂ ਨੂੰ ਬੈਕਡੋਰ ਤਾਕੀਆਂ ਵਿੱਚ ਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਅੰਦਰ ਲੈ ਜਾਇਆ ਜਾ ਰਿਹਾ। ਸੋ ਅਸੀਂ ਮੁੱਖ ਚੋਣ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਐਰਿੰਗ ਅਫੀਸ਼ੀਅਲਸ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ, ਇਹ ਜਿਹੜੀ ਨੋਮੀਨੇਸ਼ਨ ਦੀ ਡੇਟ ਹੈ ਇਹਨੂੰ ਐਕਸਟੈਂਡ ਕੀਤਾ ਜਾਏ ਤਾਂ ਕਿ ਸਾਰੇ ਆਪਣਾ ਨੋਮੀਨੇਸ਼ਨ ਫਾਈਲ ਕਰ ਸਕਣ। ਔਰ ਇੱਕ ਅਸੀਂ ਧੰਨਵਾਦੀ ਹਾਂ ਕਿ ਇਹਨਾਂ ਨੇ ਆਲਰੇਡੀ ਡਾਇਰੈਕਸ਼ਨ ਸਾਡੇ ਕਹਿਣ ਤੇ ਜਾਰੀ ਕਰ ਦਿੱਤੀ ਹੈ ਕਿ ਜਿਹੜੇ ਲੋਕ ਕਤਾਰਾਂ ਦੇ ਵਿੱਚ ਖੜੇ ਨੇ ਉਹਨਾਂ ਨੂੰ ਚਾਹੇ ਅੱਧੀ ਰਾਤ ਪੈ ਜੇ, ਉਹਨਾਂ ਦੇ ਨੋਮੀਨੇਸ਼ਨ ਐਕਸੈਪਟ ਕੀਤੇ ਜਾਣਗੇ। ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਬੇਨਤੀ ਕਰਦਾ ਕਿ ਲੋਕ ਜਿਹੜੇ ਹੁਣ ਵੀ ਕਤਾਰਾਂ ਦੇ ਵਿੱਚ ਖੜੇ ਨੇ ਉਹ ਆਪਣਾ ਨੋਮੀਨੇਸ਼ਨ ਪੱਤਰ ਹੈ ਉਹ ਜਮ੍ਹਾਂ ਕਰਾ ਕੇ ਹੀ ਉੱਥੋਂ ਆਉਣ, ਕਿਉਂਕਿ ਹਦਾਇਤਾਂ ਜਾਰੀ ਹੋ ਚੁੱਕੀਆਂ ਨੇ। ਅਫਸਰ ਉੱਥੇ ਬੈਠਣਗੇ, ਚਾਹੇ ਅੱਧੀ ਰਾਤ ਹੋਵੇ, ਉਹ ਨੋਮੀਨੇਸ਼ਨ ਲੈਣਗੇ।
ਕਲੇਰ ਸਾਹਿਬ, ਜਿੱਦਾਂ ਕਿ ਥ੍ਰੀ ਟਾਇਰ ਸਿਸਟਮ ਹੈਗਾ ਸਾਡਾ ਆਲਰੇਡੀ ਔਰ ਪੰਚਾਇਤੀ ਚੋਣਾਂ ਜਿਹੜੀਆਂ ਬਹੁਤ ਅਹਿਮ ਹੁੰਦੀਆਂ, ਪਰ ਹਰ ਵਾਰੀ ਦੇਖਿਆ ਜਾਂਦਾ ਹੈ ਕਿ ਇਹਦੇ ਵਿੱਚ ਤਰਥੱਲੀ ਮਚੀ ਰਹਿੰਦੀ ਹੈ। ਜੇ ਆਖਰੀ ਦਿਨ ਸੀ ਨੋਮੀਨੇਸ਼ਨ ਪੇਪਰਸ ਫਾਈਲ ਕਰਨ ਦਾ, ਔਰ ਪਿਛਲੇ ਦਿਨਾਂ ਦੇ ਵਿੱਚ ਵੀ ਕਿਤੇ ਗੋਲੀ ਚੱਲ ਜਾਂਦੀ ਹੈ, ਕਿਤੇ ਕਿਸੇ ਤਰੀਕੇ ਦੀ, ਅੱਜ ਪੇਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਇਹੋ ਜਿਹੀਆਂ ਹਰਕਤਾਂ ਜਾਂ ਇਹੋ ਜਿਹੀਆਂ ਜਿਹੜੇ ਇੱਕ ਹੈਪਨਿੰਗਸ ਹੁੰਦੀਆਂ, ਇਹਨੂੰ ਠੱਲ ਨਹੀਂ ਪਾਈ ਜਾ ਸਕਦੀ, ਕਿਉਂਕਿ ਮੇਨ ਮਜ਼ਬੂਤੀ ਜਿਹੜੀ ਉਹ ਪੰਚਾਇਤੀ ਚੋਣਾਂ ਤੋਂ ਆਉਂਦੀ ਹੈ। ਜਦਕਿ ਸਰਕਾਰ ਨੇ ਤਾਂ, ਜੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਤਾਂ ਇੱਥੇ ਤੱਕ ਕਹਿਤਾ ਸੀ ਕਿ ਜਿੱਥੋਂ ਤੱਕ ਹੋ ਸਕੇ ਤੁਸੀਂ ਪੂਰੀ ਤਰੀਕੇ ਦੇ ਨਾਲ ਸਰਬਸੰਮਤੀ ਦੇ ਨਾਲ ਹੀ ਸਰਪੰਚੀ ਜਿਹੜੀ ਹੈ ਉਹ ਕਰ ਲਓ ਕਾਇਮ।
ਦੇਖੋ, ਸਰਬਸੰਮਤੀ ਦਾ ਤਾਂ ਇਹ ਹਾਲਾਤ ਹੈ ਕਿ ਮੁੱਖ ਮੰਤਰੀ ਦੇ ਆਪਣੇ ਪਿੰਡ 'ਚ ਸਰਬਸੰਮਤੀ ਕਰਾਉਣ ਲਈ ਮੁੱਖ ਮੰਤਰੀ ਆਪ ਬੈਠੇ ਨੇ ਜਾ ਕੇ। ਮੁੱਖ ਮੰਤਰੀ ਦਾ ਆਪਦਾ ਪਿੰਡ ਮੁੱਖ ਮੰਤਰੀ ਦੀ ਨਹੀਂ ਸੁਣ ਰਿਹਾ, ਦੋ ਦਿਨ ਤੋਂ ਪੰਜਾਬ ਨੂੰ ਛੱਡ ਕੇ ਸਤੌਜ ਦੇ ਵਿੱਚ ਕੈਂਪ ਕਰਕੇ ਬੈਠੇ ਨੇ। ਔਰ ਦੂਸਰੇ ਪਾਸੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਪੰਚਾਇਤਾਂ ਨੇ, ਇਹ ਨੀਂਹ ਹੈ ਡੈਮੋਕ੍ਰੇਸੀ ਦੀ। ਅਗਰ ਪੰਚਾਇਤੀ ਚੋਣਾਂ ਦੇ ਵਿੱਚ ਸਰਕਾਰਾਂ ਇਸ ਤਰੀਕੇ ਧਾਂਦਲੀਆਂ ਕਰਨਗੀਆਂ ਤਾਂ ਸਰਕਾਰਾਂ ਦੇ ਵਿਰੁੱਧ ਲੋਕਾਂ ਦਾ ਰੋਸ ਵਧੇਗਾ। ਸੋ ਮੁੱਖ ਮੰਤਰੀ ਸਾਹਿਬ ਜਿਹੜੇ ਵੱਡੇ ਤਮਗਜੇ ਮਾਰਦੇ ਹੋ ਕਿ ਜੀ ਮੈਂ ਬਿਨਾਂ ਚੋਣ ਨਿਸ਼ਾਨ ਤੋਂ ਕਰਾ ਰਿਹਾ, ਇਹ ਚੋਣਾਂ ਤਾਂ ਹਮੇਸ਼ਾ ਬਿਨਾਂ ਚੋਣ ਨਿਸ਼ਾਨ ਤੋਂ ਹੁੰਦੀਆਂ ਨੇ। Akali Dal ਦੇ ਦਸ ਸਾਲ ਕਦੇ ਚੋਣ ਨਿਸ਼ਾਨ ਤੇ ਪਾਰਟੀ ਦੇ ਸਿੰਬਲ ਤੇ ਨਹੀਂ ਹੋਈਆਂ, ਕਾਂਗਰਸ ਦੇ ਰਾਜ 'ਚ ਨਹੀਂ ਹੋਈਆਂ। ਸੋ ਕੀ ਪ੍ਰਾਪਤੀ ਹੈ? ਇਹ ਭਾਈਚਾਰਕ ਚੋਣਾਂ ਨੇ ਔਰ ਇਸ ਤਰੀਕੇ ਦਾ ਜਿਸ ਤਰੀਕੇ ਦਾ ਇੱਕ ਨੈਗੇਟਿਵ ਮਾਹੌਲ ਤੁਸੀਂ ਲੋਕਾਂ ਦੇ ਵਿੱਚ ਵਾੜ ਰਹੇ ਹੋ, ਲੋਕਾਂ ਨੂੰ ਚੋਣਾਂ ਲੜਨ ਤੋਂ ਰੋਕ ਰਹੇ ਹੋ, ਇਹ ਸਰਕਾਰ ਨੂੰ ਇਹਦੇ ਖਮਿਆਜ਼ੇ ਭੁਗਤਣੇ ਪੈਣਗੇ। ਇਹ ਪੰਚਾਇਤ ਉਰੋਂ ਸਾਡੇ ਪੰਜਾਬ ਦੀ ਰਾਜਨੀਤੀ ਦੀ ਸ਼ੁਰੂਆਤ ਹੁੰਦੀ ਹੈ ਤੇ ਇਹੀ ਪੰਚਾਇਤਾਂ ਚੋਂ ਮੁੜ ਕੇ ਫਿਰ ਤੁਹਾਡੇ ਨੁਮਾਇੰਦਿਆਂ ਨੂੰ ਤੇ ਤੁਹਾਡੀ ਸਰਕਾਰ ਨੂੰ ਲੋਕ ਭਜਾਉਣਗੇ।
ਬਹੁਤ ਸਾਰੇ ਸਿਆਸੀ ਲੀਡਰ ਨੇ ਅੱਜ ਜਿਹੜੇ ਵੱਡੇ ਵੱਡੀਆਂ ਮਤਲਬ ਕਿ ਪਦਵੀਆਂ ਤੇ ਨੇ ਜਾਂ ਜਿਨ੍ਹਾਂ ਨੇ ਬਹੁਤ ਕਦਮ ਜਿਹੜੇ ਨੇ ਅੱਗੇ ਤੱਕ ਲੈ ਕੇ ਗਏ, ਪਰ ਉਹ ਕਿਤੇ ਨਾ ਕਿਤੇ ਪੰਚਾਇਤੀ ਚੋਣਾਂ ਤੋਂ ਨਿਕਲ ਕੇ ਆਏ ਨੇ। ਪੰਚਾਇਤ ਕਿਸ ਕਿਸੇ ਟਾਈਮ ਸਰਪੰਚ ਹੋਇਆ ਕਰਦੇ ਸੀਗੇ ਜਿਹੜੇ, ਈਵਨ ਜੇ ਸਾਬਕਾ ਮੁੱਖ ਮੰਤਰੀ ਨੇ ਉਹਨਾਂ ਦੀ ਗੱਲ ਕਰ ਲਈ, ਉਹਨਾਂ ਚੋਂ ਵੀ ਮਤਲਬ ਕਿ ਸਰਪੰਚੀ ਤੋਂ ਕਈਆਂ ਨੇ ਸ਼ੁਰੂਆਤ ਆਪਣੀ ਕੀਤੀ। ਪਰ ਜਿੱਥੋਂ ਤੱਕ ਗੱਲ ਕੀਤੀ ਜਾਵੇ ਗ੍ਰਾਮ ਸਭਾ ਦੀ ਗੱਲ ਕੀਤੀ ਜਾਏ, ਗ੍ਰਾਮ ਸਭਾਵਾਂ ਦੀ ਵੀ ਬਾਰ-ਬਾਰ ਗੱਲ ਆਉਂਦੀ ਹੈ ਕਿ ਉਹ ਐਕਟਿਵ ਹੋਣੀਆਂ ਚਾਹੀਦੀਆਂ, ਉਹ ਕਿਸੇ ਤਰੀਕੇ ਦੇ ਨਾਲ ਐਕਟਿਵ ਨਹੀਂ। ਤੁਸੀਂ ਕੀ ਸਮਝਦੇ ਹੋ ਵੀ ਇਹ ਇੱਕ ਜ਼ਰੂਰੀ ਪਾਰਟ ਹੈ ਜਿਹੜਾ ਕਿ ਕਿਤੇ ਨਾ ਕਿਤੇ ਪਿਛੜਿਆ ਹੋਇਆ ਇਸ ਟਾਈਮ?
ਨਹੀਂ, ਬਿਲਕੁਲ। ਜਦੋਂ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਹੀ ਹਾਈਜੈਕ ਕਰ ਲਓਗੇ ਤਾਂ ਲੋਕਾਂ ਨੂੰ, ਨੁਮਾਇੰਦਿਆਂ ਨੂੰ ਤੁਸੀਂ ਆਉਣ ਹੀ ਨਹੀਂ ਦੇਣਾ ਚਾਹੁੰਦੇ। ਤਾਂ ਮੈਂ ਕੀ ਕਿਹਾ ਕਿ ਇਹ ਲੋਕਤੰਤਰ ਦੀ ਨੀਂਹ ਹੈ ਪੰਚਾਇਤ, ਤੇ ਇਸ ਨੀਂਹ ਨੂੰ ਤੁਸੀਂ ਹਾਈਜੈਕ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਸੂਬਾ ਤਰੱਕੀ ਕਿੱਦਾਂ ਕਰੇਗਾ? ਲੋਕਾਂ ਦੇ ਇਸ਼ੂਜ਼, ਪੰਜਾਬ ਦੀ ਰਾਜਨੀਤੀ ਪਿੰਡਾਂ ਦੀ ਸੱਥਾਂ ਤੋਂ ਚੱਲਦੀ ਹੈ ਤੇ ਜੇ ਪਿੰਡਾਂ ਦੀ ਸੱਥਾਂ ਦੇ ਉੱਤੇ ਇਸ ਤਰੀਕੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ ਤਾਂ ਸਰਕਾਰਾਂ ਨੂੰ ਇਹਦੇ ਖਮਿਆਜ਼ੇ ਭੁਗਤਣੇ ਪੈਣਗੇ। ਸਰਕਾਰਾਂ ਨੂੰ ਸੂਬੇ ਲਈ ਇਹ ਘਾਤਕ।
ਅੱਜ ਜਿਹੜਾ ਹੋ ਰਿਹਾ, ਉਹਦੇ ਬਾਅਦ ਜਿਹੜਾ ਨੈਕਸਟ ਕੀ ਤੁਹਾਡਾ ਹੋਏਗਾ? ਕਿਉਂਕਿ ਵੈਸੇ ਤਾਂ ਡਾਇਰੈਕਸ਼ਨਸ ਜਿਹੜੀਆਂ ਸਟੇਟ Election Commission ਨੇ ਜਿਹੜੀਆਂ ਜਾਰੀ ਕਰ ਦਿੱਤੀਆਂ, ਪਰ ਫਿਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਜੋ ਵੀ ਵੈਸੇ ਤਾਂ ਅਸੀਂ ਮੁੱਖ ਚੋਣ ਅਫਸਰ ਸਾਹਿਬ ਤੇ ਸਾਨੂੰ ਬਹੁਤ ਉਮੀਦ ਨੇ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਜੋ ਨੀਚੇ ਸਰਕਾਰ ਦੇ ਨੁਮਾਇੰਦੇ ਜਿਸ ਤਰੀਕੇ ਦੀ ਧੱਕਾਸ਼ਾਹੀ ਕਰ ਰਹੇ ਨੇ, ਸਾਨੂੰ ਉਮੀਦ ਹੈ ਕਿ ਉਹਨੂੰ ਠੱਲ ਪਾਉਣ ਦੇ ਲਈ ਜ਼ਰੂਰੀ ਕਦਮ ਲੈਣਗੇ। ਪਰ ਫਿਰ ਵੀ ਜੋ ਵੀ ਸਾਡੇ ਕੋਲ ਹੋਰ ਆਪਸ਼ਨਸ ਹੈ, ਚਾਹੇ ਉਹ ਲੀਗਲ ਆਪਸ਼ਨਸ, ਅਸੀਂ ਆਪਦੀਆਂ ਆਪਸ਼ਨਸ ਜ਼ਰੂਰ ਐਕਸਪਲੋਰ ਕਰਾਂਗੇ।
ਇਹ ਸਾਡੇ ਨਾਲ ਸੀਗੇ Arshdeep Kaler, ਜਿਹੜੇ ਕਿ Akali Dal ਦੇ ਚੀਫ ਸਪੋਕਸਪਰਸਨ ਨੇ, ਉਹ ਵੀ ਅੱਜ ਆਏ ਸੀਗੇ। ਦਲਜੀਤ ਚੀਮਾ ਤੇ Arshdeep Kaler ਦੋਨੋਂ ਜਣੇ ਆਏ ਸੀ ਇੱਥੇ ਔਰ ਉਹ ਵਫਦ ਨੇ ਆ ਕੇ ਅੱਜ ਆਪਣਾ ਸ਼ਿਕਾਇਤ ਜਿਹੜੀ ਦਰਜ ਕਰਵਾਈ ਹੈ। ਪੂਰੇ ਦਿਨ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਨੁਮਾਇੰਦਿਆਂ ਨੂੰ ਨੋਮੀਨੇਸ਼ਨ ਪੇਪਰਸ ਨਹੀਂ ਭਰਨ ਦਿੱਤੇ ਜਾ ਰਹੇ ਔਰ ਇੱਕ ਬੀਬੀ ਦੇ ਖਾਸ ਤੌਰ ਤੇ ਜਿਹੜੇ ਪੇਪਰ ਨੇ ਉਹਨਾਂ ਨੂੰ ਪਾੜ ਕੇ ਜਿਹੜਾ ਹੈਗਾ ਉਹ ਸੁੱਟਿਆ ਗਿਆ, ਉਡਾਇਆ ਗਿਆ ਹੈਗਾ ਤੇ ਉਸ ਤਰੀਕੇ ਦੇ ਨਾਲ ਹੋਰ ਵੀ ਕਈ ਸ਼ਿਕਾਇਤਾਂ ਆਈਆਂ ਨੇ ਜਿਸ ਨੂੰ ਲੈ ਕੇ ਉਹ ਚਿੰਤਿਤ ਨੇ। ਪਰ ਉਹਨਾਂ ਨੇ ਜਦੋਂ ਸਟੇਟ Election Commission ਕੋਲ, ਮੁੱਖ ਚੋਣ ਅਧਿਕਾਰੀ ਕੋਲ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹਦਾਇਤਾਂ ਦੇਤੀਆਂ, ਡਾਇਰੈਕਸ਼ਨਸ ਦੇਤੀਆਂ ਕਿ ਜਿਹੜੇ ਲੋਕ ਕਿਊ 'ਚ ਲੱਗੇ ਨੇ ਇਸ ਟਾਈਮ, ਜਿਹੜੇ ਲਾਈਨਾਂ 'ਚ ਲੱਗੇ ਨੇ, ਉਹ ਚਾਹੇ ਅੱਧੀ ਰਾਤ ਹੋ ਜਾਏ ਤੇ ਚਾਹੇ ਦਿਨ ਚੜ੍ਹਨ ਵਾਲਾ ਹੋ ਜਾਏ, ਪਰ ਉਹਨਾਂ ਦੀ ਸਾਰੀ ਦੇ ਸਾਰੀ ਜਿਹੜੀਆਂ ਨੋਮੀਨੇਸ਼ਨ ਪੇਪਰ ਅੱਜ ਦੀ ਤਾਰੀਖ ਦੇ ਵਿੱਚ ਲੈ ਕੇ ਹੀ ਪੂਰਾ ਕੰਮ ਜਿਹੜਾ ਉਹ ਕੀਤਾ ਜਾਏਗਾ। ਤੇ ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਪੰਚਾਇਤੀ ਚੋਣਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਮੇਸ਼ਾ ਇੱਕ ਤਰਥੱਲੀ ਮਚੀ ਰਹਿੰਦੀ ਹੈ, ਇਸ ਵਾਰੀ ਕਾਫੀ ਇਸ ਵਾਰ ਵੀ ਕਾਫੀ ਸਾਰੇ ਐਸੇ ਜਿਹੜੇ ਹਾਦਸੇ ਨੇ ਉਹ ਦੇਖਣ ਨੂੰ ਮਿਲੇ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।